ਤੇਰੇ ਪਾਈ ਅਸਾਂ ਰਾਹ ਵਿੱਚ ਤੇਰੇ ਤੇ ਆਉਂਦਾ ਜਾਂਦਾ ਤੱਕਦਾ ਬੁੱਲ੍ਹੀ ਰਾਹ ਵਿੱਚ ਪਾਈ ਅਸਾਂ ਤੇਰੇ ਤੇ ਆਉਂਦਾ ਜਾਂਦਾ ਤੱਕਦਾ ਰਵੀਂ, ਆਉਂਦਾ ਜਾਂਦਾ ਤੱਕਦਾ ਰਵੀਂ, ਹਾਏ ਆਉਂਦਾ ਜਾਂਦਾ ਤੱਕਦਾ ਰਵੀਂ।
ਕੁੱਲੀ ਰਾਹ ਵਿੱਚ ਪਾਈ ਅਸਾਂ ਤੇਰੇ ਤੇ ਆਉਂਦਾ ਜਾਂਦਾ ਤੱਕਦਾ ਰਵੀਂ।
ਓ ਆਉਂਦਾ ਜਾਂਦਾ ਤੱਕਦਾ ਰਵੀਂ, ਹਾਏ ਆਉਂਦਾ ਜਾਂਦਾ ਤੱਕਦਾ ਰਵੀਂ। ਦਿਲਬਰ ਤੋਂ ਦਿਲ ਸਦਕੇ ਕੀਤਾ ਦਿਲਬਰ ਦੇ ਕੰਮ ਆਵੇ, ਹੋ ਦਿਲਬਰ ਤੋਂ ਦਿਲ ਸਦਕੇ ਕੀਤਾ ਦਿਲਬਰ ਦੇ ਕੰਮ ਆਵੇ। ਦਿਲਬਰ ਤੋਂ ਦਿਲ ਸਦਕੇ ਕੀਤਾ ਦਿਲਬਰ ਦੇ ਕੰਮ ਆਵੇ। ਜਾਨ ਜਾਂਦੀ ਤੇ ਜਾਣਦੇ ਉਹ ਵੀ ਜਾਨ ਜਾਂਦੀ ਤੇ ਜਾਣਦੇ ਮੇਰੀ ਯਾਰ ਵੱਲੋਂ ਰਹਿ ਜਾਵੇ। ਪਾਈ ਅਸਾਂ ਰਾਹ ਵਿੱਚ ਤੇਰੇ ਤੇ ਆਉਂਦਾ ਜਾਂਦਾ ਤੱਕਦਾ ਰਵੀਂ ਵੇ ਕੁੱਲੀ ਰਾਹ ਵਿੱਚ ਪਾਈ ਅਸਾਂ ਤੇਰੇ ਤੇ ਆਉਂਦਾ ਜਾਂਦਾ ਤੱਕਦਾ ਰਵੀਂ, ਓ ਆਉਂਦਾ ਜਾਂਦਾ ਤੱਕਦਾ ਰਵੀਂ, ਹਾਏ ਆਉਂਦਾ ਜਾਂਦਾ ਤੱਕਦਾ ਰਵੀਂ, ਆਉਂਦਾ ਜਾਂਦਾ ਤੱਕਦਾ ਰਵੀਂ, ਆਉਂਦਾ ਜਾਂਦਾ ਤੱਕਦਾ ਰਵੀਂ।
ਕੁੱਲੀ ਰਾਹ ਵਿੱਚ ਪਾਈ ਅਸਾਂ ਤੇਰੇ ਤੇ ਆਉਂਦਾ ਜਾਂਦਾ ਤੱਕਦਾ ਰਵੀਂ।
ਓ ਆਉਂਦਾ ਜਾਂਦਾ ਤੱਕਦਾ ਰਵੀਂ, ਹਾਏ ਆਉਂਦਾ ਜਾਂਦਾ ਤੱਕਦਾ ਰਵੀਂ। ਜੇ ਚੰਗਾ ਲੱਗ ਰਿਹਾ ਤਾਂ ਤਾੜੀ ਲਗਾ ਕੇ ਥੋੜਾ ਜਿਹਾ। ਨਾ ਕਰ ਮਾਣ ਰੁਪਈਏ ਵਾਲਾ ਬਣ ਬਣ ਪੈਂਦਾ ਮੱਕੇ, ਹੋ ਨਾ ਕਰ ਮਾਣ ਰੁਪਈਏ ਵਾਲਾ ਬਣ ਬਣ ਪੈਂਦਾ ਮੱਕੇ। ਬੁਣਾ ਖੋਟਾ ਤੂੰ ਪਰਖਿਆ ਜਾਵੇਂ ਪਵੇ ਸਰਾਫ ਦੇ ਅੱਗੇ, ਬੜਾ ਖੋਟਾ ਤੂੰ ਪਰਖਿਆ ਜਾਵੇਂ ਪਵੇ ਸਰਾਫ ਦੇ ਅੱਗੇ। ਬੋਲੋ ਪੂਰਾ ਤੋਲੋ ਪੂਰਾ ਸੱਤ ਸਿਰੇ ਤੇ ਨਾ ਲੱਗੇ, ਹੋ ਬੋਲੋ ਪੂਰਾ ਤੋਲੋ
ਪੂਰਾ ਸੱਤ ਸਿਰੇ ਨਾ ਲੱਗੇ।
ਬੁੱਲੇ ਸ਼ਾਹ ਤੂੰ ਬਾਟੀ ਹੋ ਜਾ, ਬੁੱਲੇ ਸ਼ਾਹ ਤੂੰ ਬਾਟੀ ਹੋ ਜਾ, ਵੱਟਾ ਮੂਲ ਨਾ ਲੱਗੇ।
ਪਾਈ ਅਸਾਂ ਰਾਹ ਵਿੱਚ ਤੇਰੇ ਤੇ ਆਉਂਦਾ ਜਾਂਦਾ
ਤੱਕਦਾ ਰਵੀਂ, ਓ ਕੁੱਲੀ ਰਾਹ ਵਿੱਚ ਪਾਈ ਅਸਾਂ ਤੇਰੇ ਤੇ ਆਉਂਦਾ ਜਾਂਦਾ ਤੱਕਦਾ ਰਵੀਂ, ਓ
ਆਉਂਦਾ ਜਾਂਦਾ ਤੱਕਦਾ ਰਵੀਂ,
ਹਾਏ ਆਉਂਦਾ ਜਾਂਦਾ ਤੱਕਦਾ ਰਵੀਂ, ਓ ਆਉਂਦਾ ਜਾਂਦਾ ਤੱਕਦਾ ਰਵੀਂ, ਹਾਏ ਆਉਂਦਾ ਜਾਂਦਾ ਤੱਕਦਾ ਰਵੀਂ, ਆਉਂਦਾ ਜਾਂਦਾ ਤੱਕਦਾ ਰਵੀਂ। ਜੈਕਾਰਾ ਬਾਪੂ ਮੰਨੇ ਸ਼ਾਹ ਜੀ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ।
ਸੋ ਹਾਜ਼ਰੀ ਭਰਨ ਦਾ ਇਸ ਦਰ ਤੇ ਮੌਕਾ ਮਿਲਿਆ, ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਬਹੁਤ ਬਚਪਨ ਤੋਂ ਅਸੀਂ ਇਸ ਦਰ ਤੇ ਆਏ ਹਾਂ ਤੇ ਸੋਚਦੇ ਸੀ ਕਦੀ ਹਾਜ਼ਰੀ ਭਰਾਂਗੇ ਤੇ ਇਸ ਸਟੇਟ ਤੇ ਮੇਰਾ ਪਹਿਲੀ ਹਾਜ਼ਰੀ ਸੀ। ਤੁਸੀਂ ਬਹੁਤ ਮਾਣ ਦਿੱਤਾ ਤੇ ਬੱਚਿਆਂ ਦੇ ਵਾਸਤੇ ਤੁਸੀਂ ਇੱਕ ਅਰਦਾਸ ਕਰਿਓ। ਹੋਰ ਤੁਹਾਡੇ ਤੋਂ ਅਸੀਂ ਕੁਝ ਨਹੀਂ ਮੰਗਦੇ ਕਿ ਪਰਮਾਤਮਾ ਸਾਨੂੰ ਅੱਗੇ ਤੁਸੀਂ ਸਮੇਂ ਦਿਓ, ਅਸੀਂ ਕੀ ਕਹਿੰਦੇ ਆ, ਬਸ ਸਾਡੀ ਅਰਦਾਸ ਕਰਿਓ ਬਾਬਾ ਜੀ ਗਾੜੀ। ਤੇ ਆ ਖਾਨ ਸਾਊਂਡ ਜੀ ਦਾ, ਬਾਬਾ ਖਾਨ ਸਾਊਂਡ ਜੀ ਦਾ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਜਿਨ੍ਹਾਂ ਨੇ ਇੰਨਾ ਵਧੀਆ ਸਾਊਂਡ ਦਾ ਪ੍ਰਬੰਧ ਕੀਤਾ ਤੇ ਉਸਤਾਦ ਮਿੱਠੂ ਖਾਨ ਜੀ, ਜਿਨ੍ਹਾਂ ਦੇ ਗਰੁੱਪ ਨੇ ਸਾਡਾ ਬਹੁਤ ਸਾਥ ਦਿੱਤਾ ਤੇ ਜਿਨ੍ਹਾਂ ਦੀ ਬਦੌਲਤ ਅਸੀਂ ਕਵਾਲੀ ਵਿੱਚ ਰੰਗ ਲਾ ਸਕੇ ਹਾਂ। ਤੇ ਸਾਡੇ ਬਾਬਾ ਜੀ, ਇਹਨਾਂ ਨੇ ਵੀ ਸਾਨੂੰ ਇਸ ਦਰ ਤੇ ਹਾਜ਼ਰੀ ਭਰਨ ਦਾ ਮੌਕਾ ਦਿੱਤਾ, ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ। ਤੇ ਦੀਦੀ ਸ਼ੀਤਲ ਦੀਦੀ ਤੇ ਮਨੂ ਭਾਜੀ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਬਾਬਾ ਜੀ ਦੇ ਨਾਲ ਮਿਲਾਇਆ। ਤੇ ਇੱਕ ਵਾਰੀ ਜੈਕਾਰਾ ਭਰ ਦਿਓ ਤੇ ਜ਼ਿਆਦਾ ਸਮਾਂ ਨਾ ਲੈਂਦੇ। ਜੈਕਾਰਾ ਬਾਪੂ ਮੰਨੇ ਸ਼ਾਹ ਜੀ ਸਰਕਾਰ ਜੀ ਦਾ, ਬੋਲ ਸੱਚੇ ਦਰਬਾਰ ਕੀ।
ਹੈਲੋ, ਦੇਖੋ ਜੀ, ਕੋਈ ਵੀ ਇਨਸਾਨ ਜਦੋਂ ਕਿਸੇ ਮੰਜ਼ਿਲ ਤੇ ਚੱਲਦਾ ਹੈ ਤਾਂ ਮੰਜ਼ਿਲ ਆਪਣੇ ਆਪ ਉਸ ਨੂੰ ਰਸਤਾ ਦਿੰਦੀ ਹੈ ਤੇ ਮੰਜ਼ਿਲ ਦੇ ਨਾਲ ਨਾਲ ਕੁਦਰਤ ਵੀ ਉਹਦਾ ਸਾਥ ਦਿੰਦੀ ਹੈ। ਮੰਜ਼ਿਲ ਵੀ ਉਸ ਦੇ ਨਾਲ ਨਾਲ ਉਸ ਇਨਸਾਨ ਦਾ ਸਾਥ ਦਿੰਦੀ ਹੈ। ਬਾਕੀ ਅਸੀਂ ਤਾਂ ਕੁਝ ਨਹੀਂ ਜਾਣਦੇ, ਜਿਨ੍ਹਾਂ ਦੇ ਪਰਮੇਸ਼ਵਰ ਮਿਹਰਬਾਨ ਹੋਵੇ, ਉਹ ਚਾਹੇ ਕਮਲਾ ਵੀ ਹੋਵੇ ਤੇ ਦੁਨੀਆ ਉਹਨੂੰ ਹੀ ਪੂਜਣਾ ਸ਼ੁਰੂ ਕਰ ਦਿੰਦੀ ਹੈ। ਕਿਉਂ ਕਿ ਦੁਨੀਆ ਦੇ ਲਈ ਉਹ ਕਮਲਾ ਹੋਏਗਾ, ਲੇਕਿਨ ਪਰਮੇਸ਼ਵਰ ਕਹਿ ਰਿਹਾ ਹੈ ਕਿ ਨਹੀਂ, ਇਹ ਕਮਲਾ ਨਹੀਂ ਹੈ, ਬਿਲਕੁਲ ਠੀਕ।